ਕਬੂਤਰਾਂ ਨੇ ਤੁਹਾਨੂੰ ਹੁਣ ਤੱਕ ਕਰੋੜ ਕੁ ਰੁਪਇਆ ਕਮਾ ਕੇ ਦੇ ਦਿੱਤਾ।
ਚਲੋ ਇੰਨਾ ਪੈਸਾ ਤਾਂ ਆਪਾਂ ਸ਼ੋਅ ਨਹੀਂ ਕਰਦੇ, ਜਿੱਤ ਗਏ। ਹਾਂਜੀ, ਆਪਾਂ ਬਾਈ 3 ਟਰੈਕਟਰ ਜਿੱਤਿਆ। ਪਹਿਲਾ ਟਰੈਕਟਰ ਪਿਛਲੇ ਸਾਲ ਜਿੱਤਿਆ ਸੀ 2022 ਚ, ਦੂਜਾ ਟਰੈਕਟਰ ਦੂਜੇ ਦਿਨ ਹੀ ਜਿੱਤਿਆ ਸੀ, ਇੱਕ 7 ਤਰੀਕ ਨੂੰ ਤੇ ਇੱਕ 8 ਨੂੰ, ਬੁਰਜ ਹਕੀਮਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ।
ਤੇ ਟਰੈਕਟਰ ਜਿੱਤਣ ਵਾਲਾ ਕਬੂਤਰ ਇਹ।
ਆਹ ਟਰੈਕਟਰ ਜਿੱਤੀ ਆ ਬਈ ਆਪ, ਤੇ ਐਕਤੀ ਜਿਹੜੀ ਇਹਦੀ ਧੀ ਸੀ ਉਹ ਜਿੱਤੀ ਆ ਟਰੈਕਟਰ। ਇਹ ਲਾਲ ਚੀਨੀ ਆ ਬਈ, ਜਿੱਦਾਂ ਲਾਲ ਰੰਗ ਇਹਦੇ ਵਿੱਚ ਆ ਜਾਂਦਾ, ਵਿੱਚ ਚਿੱਟਾ ਵੀ ਆ, ਇਹਨਾਂ ਨੂੰ ਲਾਲ ਚੀਨੀ ਕਹਿ ਦਿੰਦੇ ਆ। ਜਿਹਦੇ ਕਾਲਾ ਰੰਗ ਹੋਵੇ ਉਹਨੂੰ ਕਾਲਾ ਚੀਨਾ ਕਹਿ ਦਿੰਦੇ ਆ। ਤੇ ਲੰਗਰ ਛੰਨੀ ਉੱਥੇ 146 ਕਬੂਤਰ ਉੱਡਿਆ ਸੀ। ਹਾਂ, ਉਹਨਾਂ 'ਚ ਫਸਟ ਤੇ 2 ਘੰਟੇ ਵੱਧ ਉੱਡੀ ਸੀ।
ਔਰ ਉੱਡਦੇ ਦੋ ਚੀਨੇ ਕਹਿੰਦੇ ਮਿੱਤਰਾਂ ਨੇ ਛੱਡੇ ਆ, ਜੱਗੇ ਜੱਟ ਦੇ ਕਬੂਤਰ ਚੀਨੇ। ਇਹ ਫਿਰ ਗਾਣਿਆਂ ਨਾਲ ਫੀਲਿੰਗ ਆਉਂਦੀ ਜਦੋਂ ਤੁਸੀਂ?
ਹਾਂ ਬਾਈ ਹਾਂ, ਬਹੁਤ ਖੁਸ਼ੀ ਹੁੰਦੀ ਆ ਨਾ, ਜਿੱਦਾਂ ਆਪਣਾ ਸ਼ੌਕ ਹੈ ਬਾਈ, ਜਾਣੀ ਕਿ ਆਪਣਾ ਮਨ ਲੱਗਦਾ ਇਹਨਾਂ 'ਚ। ਜਦੋਂ ਕਿਤੇ ਮਨ ਦੁਖੀ ਹੋਵੇ ਤਾਂ ਨਾ ਜਾ ਜਾ ਆਪਣੇ ਮਨ ਆਪਾਂ ਸੰਤੁਸ਼ਟੀ ਹੋ ਜਾਂਦੀ ਹੈ ਵੀ ਹਾਂ।
ਇਹ ਕਬੂਤਰੀ ਇੰਸਟਾਗ੍ਰਾਮ ਤੇ ਵਾਇਰਲ ਆ, ਲੋਕ ਇਹਨੂੰ ਪਸੰਦ ਕਰਦੇ।
290 ਬਹੁਤ ਬੰਦੇ ਆਪਣੇ ਮਿੱਤਰੋਂ ਮੰਗਦੇ ਵੀ ਸਾਨੂੰ ਬੱਚੇ ਕਢਾਉਣ ਨੂੰ ਦਿਓ। ਮੈਂ ਕੋਈ ਗੱਲ ਨਹੀਂ, ਆਪਣਾ ਜਿੱਤਿਆ ਹੋਇਆ ਕਬੂਤਰ ਆਪਾਂ ਰੱਖਦੇ ਆਪ ਹੀ ਆ।
ਇਹੋ ਜਿਹਾ ਬਾਈ ਕੀ ਖੁਰਾਕ ਖਵਾਉਂਦੇ ਹੋ ਕਬੂਤਰਾਂ ਨੂੰ ਵੀ ਬਾਕੀ ਕਬੂਤਰਾਂ ਨਾਲੋਂ 2-2 3-3 ਘੰਟੇ ਵੱਧ ਉੱਡਦੇ ਆਪਣੇ?
ਬਾਈ ਇਹ ਐਡਵਾਂਸ ਤਾਂ ਜੀ ਆਪਾਂ ਨੂੰ ਪਹਿਲਵਾਨੀ ਦਾ ਹੀ ਆ, ਜਿਵੇਂ ਪਹਿਲਵਾਨੀ 'ਚ ਰਹਿ ਕੇ ਹਨਾ ਬਹੁਤ ਜ਼ਿਆਦਾ ਆਪਾਂ ਨੇ ਸਿੱਖਿਆ ਖੁਰਾਕ ਬਾਰੇ, ਹੋਰ ਠੰਡੀਆਂ ਚੀਜ਼ਾਂ ਬਾਰੇ। ਇਹਨਾਂ ਨੂੰ ਠੰਡੀਆਂ ਚੀਜ਼ਾਂ ਦੀ ਜ਼ਿਆਦਾ ਲੋੜ ਹੁੰਦੀ ਹੈ ਗਰਮੀ ਦੇ ਵਿੱਚ। ਮੇਨ ਚੀਜ਼ ਤਾਂ ਪਿਆਸ ਆ, ਵੀ ਪਿਆਸ ਨਾ ਲੱਗੇ ਤੇ ਤੰਦਰੁਸਤ ਰਹਿਣ। ਜਦੋਂ ਘਰੇ ਆਪਾਂ ਇਹਨਾਂ ਦੀ ਪ੍ਰੈਕਟਿਸ ਕਰਵਾਉਂਦੇ ਹਾਂ ਤੇ ਉਦੋਂ ਵੀ ਬਿਮਾਰ ਨਾ ਹੋਣ। ਜੇ ਤੁਸੀਂ ਮੰਨ ਲਾ ਕਈ ਵਾਰੀ ਬਰੀਡ ਚੇਂਜ ਕਰਨ ਵਾਸਤੇ ਆਪਾਂ ਨੂੰ ਕਬੂਤਰ ਬਦਲਣਾ ਪੈਂਦਾ, ਕਈ ਵਾਰੀ ਕਬੂਤਰੀ ਬਦਲਣੀ ਪੈਂਦੀ ਆ, ਤੇ ਇਹਨਾਂ ਨੂੰ ਪਹਿਲਾਂ 15-20 ਦਿਨ ਮਹੀਨਾ ਅੱਡ ਰੱਖਣਾ ਪੈਣਾ, ਫਿਰ ਇਹ ਦੂਜੇ ਨਾਲ ਮਿਲੂਗਾ। ਇਹ ਨਹੀਂ ਵੀ ਤੁਸੀਂ ਉੱਥੋਂ ਚੱਕ ਕੇ ਦੂਜੇ ਨਾਲ ਛੱਡਤਾ ਤਾਂ ਮਿਲੂਗਾ, ਨਹੀਂ ਮਿਲਦਾ।
ਤੇ ਆਪਣੇ ਜਵਾਕਾਂ ਦਾ ਵੀ ਬੜਾ ਮੋਹ ਕਰਦੇ ਨੇ, ਹੈ ਆਂਡਿਆਂ ਉੱਤੇ ਪੂਰੀ ਡਿਊਟੀ ਵੰਡੀ ਹੁੰਦੀ ਨਾ।
ਹਾਂ ਹਾਂ ਬਈ, ਇੱਕ ਟਾਈਮ ਕਬੂਤਰੀ ਬੈਠਦੀ ਹੈ, ਜਿੱਦਾਂ ਫਿਰ ਕਬੂਤਰੀ ਉੱਠੂਗੀ ਦਾਣੇ ਦੂਣਾ ਖਾਣ ਤਾਂ ਕਬੂਤਰ ਬੈਠ ਜਾਂਦਾ, ਸੁੰਨੇ ਨਹੀਂ ਛੱਡਦੇ ਉਹਨਾਂ ਨੂੰ ਆਂਡਿਆਂ ਨੂੰ। ਹੁਣ ਜੇ ਇੱਥੇ ਛੱਡਾਂਗੇ ਤਾਂ ਇੱਥੇ ਉੜਨਾ ਇਹਨਾਂ ਨੇ, ਜੇ ਦੂਜੇ ਪਿੰਡ ਛੱਡਾਂਗੇ ਤਾਂ ਉੱਥੇ ਉੜਨਾ। ਜੇ ਆਪਾਂ ਮਤਲਬ 10 ਸਾਲ ਵੀ ਲੈ ਕੇ ਛੱਡਾਂਗੇ, ਜਿੱਥੇ ਇਹ ਬਹਿੰਦਾ ਖੁੱਡੇ ਦੇ ਵਿੱਚ ਉਸੇ ਜਗ੍ਹਾ ਤੇ ਜਾਊਗਾ। ਭਾਵੇਂ ਤੁਸੀਂ ਜਿੰਨੀ ਦੇਰ ਮਰਜ਼ੀ ਜਿਹੜੇ ਮਤਲਬ ਖਾਨੇ 'ਚ ਪਲ ਗਿਆ, ਇੱਕ ਵਾਰੀ ਰਹਿ ਗਿਆ, ਇਹਨੇ ਉਸੇ 'ਚ ਜਾਣਾ, ਭੁੱਲਦੇ ਨਹੀਂ ਹੈਗੇ।
ਇੰਨੇ ਕਰੋੜ ਦਾ ਇੰਗਲੈਂਡ ਤੋਂ ਲੋਕ ਆਏ ਖਰੀਦਣ, ਪਰ ਮੈਂ ਨਹੀਂ ਦਿੱਤਾ। ਇਹ ਗੱਲ ਠੀਕ ਆ? ਇੰਨੇ ਹੁੰਦੇ ਨੇ ਕਰੋੜਾਂ?
ਬਾਈ ਆਪਣੇ ਦਾ ਹੈਗਾ ਝੂਠ ਇੱਥੇ, ਜਿੰਨਾ ਮਰਜ਼ੀ ਬੋਲੀ ਜਾਓ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ। ਹਾਂ, ਜਿਹੜੇ ਬਾਹਰ ਰੇਸਰ ਕਬੂਤਰ ਆ, ਇੱਕ ਚਾਈਨਾ ਦੇ ਬੰਦੇ ਨੇ ਲਿਆ ਸੀ 6-7 ਕਰੋੜ ਦਾ ਕਬੂਤਰ, ਉਹ ਉਹਨਾਂ ਦੀ ਕੀਮਤ ਹੈਗੀ ਆ। ਉਹ ਕਬੂਤਰ ਜਿਹੜੇ ਆਪਣੇ ਤਾਂ ਲੱਠੇ ਕਹਿ ਦਿੰਦੇ ਆ ਇੱਧਰ।
ਵੀਰੇ, ਇੱਕ ਟਰੈਕਟਰ ਜਿੱਤਣ ਵਾਲਾ ਕਬੂਤਰ ਤਿਆਰ ਕਿਵੇਂ ਹੁੰਦਾ?
ਬਈ ਤਿਆਰ ਤਾਂ ਸਾਰੇ ਆਪਾਂ ਤਿਆਰ ਸਾਰਿਆਂ ਨੂੰ ਕਰਦੇ ਆ, ਭਾਵੇਂ ਕੋਈ ਨਾ ਵੀ ਜਿੱਤੇ, ਮਿਹਨਤ ਉਹਦੇ ਤੇ ਵੀ ਉਨੀ ਕਰਦੇ ਆ। ਪਰ ਜਿੱਦਾਂ ਅਖਾੜੇ 'ਚ ਆਪਾਂ ਭਲਵਾਨ ਤਿਆਰ ਕਰਦੇ ਆ, ਸਾਰੇ ਰੁਸਤਮ ਨਹੀਂ ਬਣਦੇ ਹਨ। ਇਦਾਂ ਹੀ ਕਬੂਤਰਾਂ 'ਚ ਵੀ ਆਪਾਂ ਹਰੇਕ ਸਾਲ 100 150 ਬੱਚਾ ਕਢਾਉਂਦੇ ਆ। ਉਦੋਂ ਦਾ ਬਾਈ ਬਹੁਤ ਤਿਆਰੀ ਕਰਾਉਣੀ ਪੈਂਦੀ ਹੈ। ਜਿੱਦਾਂ ਕੱਲ੍ਹ ਨੂੰ ਬਾਜੀ ਆ ਤਾਂ 2 ਦਿਨ ਪਹਿਲਾਂ ਕਬੂਤਰ ਨੂੰ ਤਿਆਰ ਕਰਨ ਲੱਗ ਜਾਂਦੇ ਆ। ਉਹਨੂੰ ਪੂਰਾ ਪ੍ਰੋਪਰ ਉਹ ਸਹੀ ਚੀਜ਼ ਦੇਣੀ, ਜਿੱਦਾਂ ਉਹਨੂੰ ਪਿਆਸ ਨਾ ਲੱਗੇ ਤੇ ਭੁੱਖ ਵੀ ਨਾ ਲੱਗੇ। ਜਿਵੇਂ ਘਰੇ ਉਹ 6 ਘੰਟੇ ਉੱਡਦਾ ਤਾਂ ਉਹਨੂੰ ਬਾਹਰ ਜਾ ਕੇ 12 ਘੰਟੇ ਉੱਡਣਾ ਪੈਣਾ, ਵੀ ਤੰਗ ਨਾ ਹੋਵੇ ਉਹ। ਬਾਈ ਨਸ਼ੇ ਕਬੂਤਰਾਂ ਨਾਲ ਬਹੁਤ ਘਰ ਚੱਲਦੇ ਆ ਬਈ ਪੰਜਾਬ ਦੇ ਵਿੱਚ। ਬਹੁਤ ਪਰਿਵਾਰ ਆ ਜਿਨ੍ਹਾਂ ਕੋਲੇ ਵਿਚਾਰਿਆਂ ਕੋਲੇ ਕੋਈ ਹੋਰ ਇਨਕਮ ਦਾ ਸੋਰਸ ਨਹੀਂ ਹੈਗਾ, ਕਬੂਤਰ ਹੀ ਆ, ਤੇ ਵਧੀਆ ਤਰੀਕੇ ਨਾਲ ਆਪਣੇ ਪਰਿਵਾਰ ਨੂੰ ਪਾਲ ਵੀ ਰਹੇ ਆ ਉਹ। ਉਹ ਨਸ਼ੇ ਤੋਂ ਵੀ ਦੂਰ ਰਹਿੰਦੇ। ਕਬੂਤਰਾਂ ਵਾਲਾ ਬੰਦਾ ਛੇਤੀ ਨਸ਼ਾ ਨਹੀਂ ਕਰਦਾ ਬਈ ਕੋਈ, ਕਿਉਂਕਿ ਉਹਨੂੰ ਦਿਮਾਗ ਉਹਦਾ ਇਹਦੇ 'ਚ ਹੀ ਰਹਿਣਾ, ਕਿਉਂਕਿ ਆਪਣਾ ਦਿਮਾਗ ਜਦੋਂ ਵਿਹਲਾ, ਜਿਵੇਂ ਕਹਿੰਦੇ ਵਿਹਲਾ ਦਿਮਾਗ ਸ਼ੈਤਾਨ ਦਾ ਘਰ। ਸਾਡੇ ਘਰਾਂ ਦੇ ਵਿੱਚ ਇਹਦੇ ਵੀ ਮੇਰੇ ਵੀ ਜਿੰਨਾ ਵੀ ਇਲੈਕਟ੍ਰੋਨਿਕ ਦਾ ਸਮਾਨ ਇਹਨਾਂ ਦਾ ਹੀ ਆ। ਕਿੰਨੇ ਕੂਲਰ, ਫਰਿੱਜਾਂ, ਜੋ ਕੁਝ ਜਿੱਤਿਆ ਹੋਇਆ ਇਹਨਾਂ ਦਾ ਹੀ ਆ। ਟਰੈਕਟਰ ਹੁਣ ਇਹਦੇ ਘਰੇ ਵੀ ਖੜਾ, ਮੇਰੇ ਘਰੇ ਵੀ ਖੜਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਆ ਕਰਨ। ਕਹਿੰਦੇ ਵੀ ਸ਼ੌਂਕ ਦੇ ਮਾਮਲੇ ਦੇ ਵਿੱਚ ਪੰਜਾਬੀਆਂ ਦੀ ਕੋਈ ਰੀਸ ਨਹੀਂ, ਤੇ ਅੱਜ ਐਸੇ ਹੀ ਸ਼ੌਂਕ ਤੇ ਐਸੇ ਹੀ ਪੰਜਾਬੀ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਸੰਤ ਭਲਵਾਨ ਜੀ ਉਹ ਢੀਂਡਸਾ ਸਾਹਿਬ ਤੇ ਨਾਲ ਬਾਈ ਲਾਲਾ ਜੀ, ਮਾਮੂਪੁਰ ਖਰੜ ਦੇ ਵਿੱਚ ਤੇ ਕਬੂਤਰਬਾਜੀ ਦੇ ਨਾਮ ਦੇ ਵਿੱਚ, ਕਬੂਤਰਬਾਜੀ ਵਾਲੀ ਫੀਲਡ 'ਚ ਵੀ ਬਹੁਤ ਵੱਡਾ ਨਾਮ ਹੈ ਪੰਜਾਬ ਦਾ। ਟਰੈਕਟਰ ਜਿੱਤੇ ਨੇ, ਫਰਿੱਜਾਂ, ਮੋਟਰਸਾਈਕਲ, ਬੜੇ ਬੜੇ ਇਨਾਮ ਤੇ ਆ ਨਾਮੀ ਕਬੂਤਰ, ਇਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ।
ਕੀ ਹਾਲ ਹੈ ਵੀਰੇ?
ਵਧੀਆ ਵੀਰੇ। ਕਰਨ ਤੇ ਅੱਖਰ ਦੀ ਟੀਮ ਪੁੱਜੀ ਆ ਸਾਡੇ ਪਿੰਡ, ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਪੁੱਜਣ ਤੇ ਤੁਹਾਡਾ ਸਵਾਗਤ ਹੈ ਜੀ।
ਬਾਈ ਕਬੂਤਰਾਂ ਬਾਰੇ ਵੀ ਗੱਲਬਾਤ ਕਰਾਂਗੇ, ਪਹਿਲਾਂ ਦਰਸ਼ਨ ਕਰਾ ਦਿਓ ਵੀ ਆਪਣੇ ਮੱਲੀ ਵਾਲੇ ਕਬੂਤਰ ਜਿਹੜੇ ਨੇ ਉਹ ਕਿਹੜੇ ਨੇ?
ਕਬੂਤਰ ਬਾਈ ਤਕਰੀਬਨ ਸਾਰੇ ਹੀ ਵਧੀਆ ਹੁੰਦੇ ਆ ਨਾ, ਜਿਹੜਾ ਜਿੱਤ ਜਾਂਦਾ ਉਹ ਥੋੜਾ ਜਿਹਾ ਵੱਧ ਆਪਾਂ ਨੂੰ ਪਿਆਰਾ ਲੱਗਦਾ। ਇਹ ਵੀ ਜਿੱਤਿਆ, ਬਾਕੀ ਹੋਰ ਵੀ ਜਿੱਤੇ ਹੋਏ ਕਬੂਤਰ ਹੈਗੇ ਆਪਣੇ ਖੁੱਡਿਆਂ 'ਚ। ਇਹ ਆਹ ਕਬੂਤਰ ਵੱਡੀਆਂ ਬਾਜ਼ੀਆਂ ਜਿਹੜੇ ਜਿੱਤੇ ਉਹ ਆ।
ਇੱਕ ਵਾਰੀ ਦਿਖਾਓਗੇ ਕੱਢ ਕੇ ਵੀ ਕਿਹੜੇ ਵਾਲਾ? ਟਰੈਕਟਰ ਵਾਲਾ ਪਹਿਲਾਂ ਦਿਖਾਇਓ। ਟਰੈਕਟਰ ਵੈਸੇ ਬਾਈ ਹੁਣ ਤੱਕ ਕਿੰਨੇ ਜਿੱਤ ਲਏ ਨੇ ਤੁਸੀਂ?
ਆਪਾਂ ਬਾਈ 3 ਟਰੈਕਟਰ ਜਿੱਤਿਆ। ਪਹਿਲਾ ਟਰੈਕਟਰ ਪਿਛਲੇ ਸਾਲ ਜਿੱਤਿਆ ਸੀ 2022 'ਚ ਪਿੰਡ ਲੰਗਰ ਛੰਨੀ ਤੋਂ, ਤੇ ਸਾਰੀ ਬਾਜੀ ਤੇ ਵਾਧਾ ਵੀ ਜਿੱਤਿਆ ਸੀ ਆਪਾਂ ਨੇ ਨਾਲ। ਤੇ ਦੂਜਾ ਟਰੈਕਟਰ ਦੂਜੇ ਦਿਨ ਹੀ ਜਿੱਤਿਆ ਸੀ, ਇੱਕ 7 ਤਰੀਕ ਨੂੰ ਤੇ ਇੱਕ 8 ਨੂੰ, ਬੁਰਜ ਹਕੀਮਾ ਲੁਧਿਆਣਾ ਜ਼ਿਲ੍ਹੇ ਦੇ ਵਿੱਚ, ਉੱਥੇ ਵੀ 120 ਕਬੂਤਰ ਸੀ। ਤੇ ਤੀਜਾ ਟਰੈਕਟਰ ਆਪਾਂ ਨੇ ਆਪਣੇ ਤੋਂ ਕਮੇਟੀ ਮੁੱਲ ਲੈ ਗਈ ਸੀ ਉਹ ਸ਼ੰਭੂ, ਤੇ ਫਿਰ ਆਪਣੇ ਟਰੈਕਟਰ ਤੋਂ ਤੀਜੀ ਵਾਰੀ ਫਿਰ ਜਿੱਤ ਲਿਆ। ਹਾਂਜੀ ਹਾਂਜੀ।
ਤਿੰਨ ਟਰੈਕਟਰ ਤੇ ਟਰੈਕਟਰ ਜਿੱਤਣ ਵਾਲਾ ਕਬੂਤਰ ਇਹ।
ਆਹ ਟਰੈਕਟਰ ਜਿੱਤੀ ਆ ਬਈ ਆਪ, ਤੇ ਐਤਕੀਂ ਜਿਹੜੀ ਇਹਦੀ ਧੀ ਸੀ ਉਹ ਜਿੱਤੀ ਆ ਟਰੈਕਟਰ। ਹਾਂ, ਪਿਛਲੇ ਸਾਲ ਇਹਨੇ ਆਪ ਜਿੱਤਿਆ ਤੇ ਐਤਕੀ ਦੀ ਗਾਂ ਧੀ ਸੀ ਇਹਦੀ, ਉਹਨੇ ਟਰੈਕਟਰ ਜਿੱਤਿਆ।
ਇਹਦੀ ਕੀ ਖਾਸੀਅਤ ਬਾਈ? ਇਹ ਚੀਨਾ ਕਾ?
ਇਹ ਲਾਲ ਚੀਨੀ ਆ ਬਈ।
ਇਹ ਲਾਲ ਚੀਨੀ ਆ, ਜਿੱਦਾਂ ਲਾਲ ਰੰਗ ਇਹਦੇ ਵਿੱਚ ਆ ਜਾਂਦਾ, ਵਿੱਚ ਚਿੱਟਾ ਵੀ ਆ, ਇਹਨਾਂ ਨੂੰ ਲਾਲ ਚੀਨੇ ਕਹਿ ਦਿੰਦੇ ਆ। ਜਿਹਦੇ ਕਾਲਾ ਰੰਗ ਹੋਵੇ ਉਹਨੂੰ ਕਾਲਾ ਚੀਨਾ ਕਹਿ ਦਿੰਦੇ ਆ। ਤੇ ਲੰਗਰ ਛੰਨੀ ਉੱਥੇ 146 ਕਬੂਤਰ ਉੱਡਿਆ ਸੀ। ਹਾਂ, ਉਹਨਾਂ 'ਚ ਫਸਟ ਤੇ 2 ਘੰਟੇ ਵੱਧ ਉੱਡੀ ਸੀ ਸਾਰੇ ਕਬੂਤਰਾਂ ਤੋਂ ਵੱਧ। ਹਾਂ
ਬਾਈ, ਉਹ ਵੀ ਚੀਨੇ ਕਬੂਤਰਾਂ ਦੀ ਪੰਜਾਬ 'ਚ ਬੜੀ ਟੌਰ, ਉੱਡਦੇ ਦੋ ਚੀਨੇ ਕਹਿੰਦੇ ਮਿੱਤਰਾਂ ਨੇ ਛੱਡੇ ਆ, ਜੱਗੇ ਜੱਟ ਦੇ ਕਬੂਤਰ ਚੀਨੇ। ਇਹ ਫੇਰ ਗਾਣਿਆਂ ਨਾਲ ਫੀਲਿੰਗ ਆਉਂਦੀ ਜਦੋਂ ਤੁਸੀਂ?
ਹਾਂ ਬਾਈ ਹਾਂ, ਬਹੁਤ ਖੁਸ਼ੀ ਹੁੰਦੀ ਹੈ ਨਾ, ਜਿੱਦਾਂ ਆਪਣਾ ਸ਼ੌਕ ਹੈ ਬਾਈ, ਜਾਣੀ ਕਿ ਆਪਣਾ ਮਨ ਲੱਗਦਾ ਇਹਨਾਂ 'ਚ। ਜਦੋਂ ਕਿਤੇ ਮਨ ਦੁਖੀ ਹੋਵੇ ਤਾਂ ਨਾ ਜਾ ਜਾ ਆਪਣੇ ਮਨ ਨਾਲ ਆਪਾਂ ਸੰਤੁਸ਼ਟੀ ਹੋ ਜਾਂਦੀ ਹੈ ਵੀ ਹਾਂ ਵਧੀਆ ਲੱਗਦਾ।
ਭਲਵਾਨੀ ਕਰਦੇ ਰਹੇ ਹੋ, ਭਲਵਾਨੀ ਦੇ ਨਾਲ ਨਾਲ ਕਬੂਤਰਬਾਜੀ ਦਾ ਵੀ ਸ਼ੌਂਕ ਪੈ ਗਿਆ ਹੈ। ਡੂਮਸ਼ੇੜੀ ਤੁਸੀਂ ਭਲਵਾਨੀ ਕਰੀ ਤੇ ਉੱਥੋਂ ਹੀ ਸ਼ੌਂਕ ਪਿਆ ਕਿਵੇਂ?
ਨਹੀਂ, ਮੇਰੇ ਪਹਿਲਾਂ ਵੀ ਰੱਖੇ ਹੋਏ ਸੀ ਬਾਈ ਕਬੂਤਰ। ਜਦੋਂ ਮੈਂ ਪਹਿਲਵਾਨੀ ਕਰਨ ਤੋਂ ਪਹਿਲਾਂ ਮੈਂ ਇੱਥੇ ਘਰੇ ਸੀਗਾ, ਜਦੋਂ ਮੈਂ 7ਵੀਂ 8ਵੀਂ 'ਚ ਪੜ੍ਹਦਾ ਸੀ, ਤੇ ਫੇਰ ਭਲਵਾਨੀ ਲੱਗੇ ਕਰਨ ਛੱਡ ਤੇ ਉੱਥੇ ਵੀ ਕਬੂਤਰ ਸੀ, ਡੂਮ ਛੇੜੀ ਚਲੇ ਗਏ। ਤੇ ਉੱਥੋਂ ਆ ਕੇ ਮੈਰਿਜ ਹੋ ਗਈ, ਮੈਂ ਬਾਹਰ ਚਲੇ ਗਿਆ ਆਸਟ੍ਰੇਲੀਆ, ਉੱਥੋਂ ਵਾਪਸ ਆ ਕੇ ਫੇਰ ਦੁਬਾਰੇ 2009 ਚ ਰੱਖ ਕੇ ਤੇ 10 ਚ ਫਿਰ ਬਾਜ਼ੀਆਂ ਛੱਡਣ ਲੱਗੇ ਦੁਬਾਰੇ।
ਹੋਰ ਵੀ ਬਾਈ ਕਬੂਤਰ ਦਿਖਾਓ। ਵੈਸੇ ਤਾਂ ਬਾਈ ਕੋਲੇ ਕਬੂਤਰ ਕਾਫੀ ਨੇ, ਜਿੱਤਣ ਵਾਲੇ ਵੀ ਕਾਫੀ ਨੇ, ਜਿਹੜੇ ਮੇਨ ਮੇਨ ਉਹ ਅਸੀਂ ਅੱਡ ਕੀਤੇ ਤਾਂ ਕਿ ਤੁਹਾਨੂੰ ਦਰਸ਼ਨ ਕਰਾਈਏ।
ਇਹ ਇਸ ਸਾਲ ਮਜਾਤ ਪਿੰਡ ਬਾਜੀ ਸੀ, 109 10 ਕਬੂਤਰ ਉੱਡਿਆ ਸੀ ਉੱਥੇ। ਇਹ ਫਸਟ ਆਈ ਸੀ ਉੱਥੇ, ਮੋਟਰਸਾਈਕਲ ਜਿੱਤੇ ਨੇ ਤੇ ਪੈਸੇ ਵੀ ਸਾਰੇ ਜਿੱਤੇ ਸੀ ਤੇ ਬਾਜੀ ਨਹੀਂ ਸੀ ਵੰਡੀ ਕਿਸੇ ਨਾਲ ਆਪਾਂ ਨੇ। ਤੇ ਇਹ ਕਬੂਤਰੀ ਜਾਣੀ ਕਿ ਬਹੁਤ ਜ਼ਿਆਦਾ YouTube ਤੇ ਵੀ ਤੇ Instagram ਤੇ ਮੈਂ ਇਹਦੀ ਸਟੋਰੀ ਪਾਈ, 290K view ਹੋਏ ਇਹਦੇ।
ਅੱਛਾ, ਇਹ ਕਬੂਤਰੀ ਇੰਸਟਾਗ੍ਰਾਮ ਤੇ ਵਾਇਰਲ ਆ, ਲੋਕ ਇਹਨੂੰ ਪਸੰਦ ਕਰਦੇ ਆ।
290। ਬਹੁਤ ਬੰਦੇ ਆਪਣੇ ਮਿੱਤਰੋਂ ਮੰਗਦੇ ਵੀ ਸਾਨੂੰ ਬੱਚੇ ਕਢਾਉਣ ਨੂੰ ਦਿਓ। ਮੈਂ ਕੋਈ ਗੱਲ ਨਹੀਂ, ਆਪਣਾ ਜਿੱਤਿਆ ਹੋਇਆ ਕਬੂਤਰ ਆਪਾਂ ਰੱਖਦੇ ਆਪ ਹੀ ਆ। ਗਾਂ ਇੱਕ ਜਿਹੜੀ ਐਤਕੀ ਟਰੈਕਟਰ ਜਿੱਤੀ ਉਹ ਮੇਰਾ ਫਰੈਂਡ ਆ, ਉਹ ਲੈ ਗਿਆ, ਤੇ ਨਹੀਂ ਮੈਂ ਛੇਤੀ ਦਿੰਦਾ ਨਹੀਂ ਕਿਉਂਕਿ
ਬਾਈ ਜਦੋਂ ਕੋਈ ਜਿੱਤਦਾ, ਤੁਸੀਂ ਭਲਵਾਨੀ ਵੀ ਕਰਦੇ ਰਹੇ ਹੋ, ਜਦੋਂ ਕੋਈ ਮੱਲ ਜਿੱਤਦਾ ਉਸਤਾਦ ਬੜਾ ਖੁਸ਼ ਹੁੰਦਾ, ਜੀ ਕਰਦਾ ਉਹਨੂੰ ਹਿੱਕ ਨਾਲ ਲਾ ਲਈਏ। ਜਦੋਂ ਕਬੂਤਰ ਜਿੱਤਦੇ ਨੇ ਉਹ ਦਿਨ ਕਿਹੋ ਜਿਹੇ ਹੁੰਦੇ?
ਬਹੁਤ ਖੁਸ਼ੀ ਹੁੰਦੀ ਹੈ ਬਾਈ, ਬਹੁਤ। ਜਿੱਦਾਂ ਸਾਡੇ ਤਾਂ ਵਿਆਹ ਵਰਗਾ ਚਾਅ ਹੁੰਦਾ ਜਦੋਂ ਕਦੇ ਵੱਡੀ ਬਾਜੀ ਜਿੱਤਦੇ ਆ, ਤੇ ਉੱਦਾਂ ਵੀ ਸਾਡੇ ਕੋਲ 5 10 15 ਬੰਦੇ ਬੈਠੇ ਹੀ ਰਹਿੰਦੇ ਆ ਰੋਜ਼ ਜਦੋਂ ਬਾਜ਼ੀਆਂ, ਕਿਉਂਕਿ ਮੇਰੇ ਕੋਲ ਟਾਈਮ ਘੱਟ ਹੁੰਦਾ, ਕਿਉਂਕਿ ਮੈਂ ਜ਼ਿਆਦਾ ਆਪਣੇ ਪਿੰਡ ਅਖਾੜਾ ਵੀ ਆ, ਉਹਨਾਂ ਮੁੰਡਿਆਂ ਦੀ ਵੀ ਪ੍ਰੈਕਟਿਸ ਵਗੈਰਾ ਕਰਾਉਣੀ ਪੈਂਦੀ ਹੈ, ਨਾਲ ਜਾਣਾ ਪੈਂਦਾ ਛਿੰਝਾਂ 'ਚ ਉਹਨਾਂ ਦੇ। ਬਾਕੀ ਮੈਨੂੰ ਰੈਫਰੀ ਵਗੈਰਾ ਵੀ ਅੱਜ ਮੈਨੂੰ ਸੱਦਦੇ ਆ ਬਹੁਤ ਹਨਾ, ਹਿਮਾਚਲ ਹਰਿਆਣੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਵੱਡੇ ਦੰਗਲ ਹੁੰਦੇ ਆ ਜਿਹੜੇ, ਤਾਂ ਕਰਕੇ ਮੈਂ 3 ਮਹੀਨੇ ਆ ਵਿਸਾਖ, ਜੇਠ ਤੇ ਹਾੜ, ਤੇ ਬਾਕੀ ਬਾਈ ਲਾਲਾ ਹੀ ਸਾਂਭਦਾ। ਜਿਵੇਂ ਬੱਚੇ ਕਢਾ ਕੇ ਇਹਦੇ ਕੋਲ ਭੇਜ ਦੇਣੇ, ਇਹਨੇ ਦੇਖਣਾ, ਫਿਰ ਮੈਂ 3 ਮਹੀਨੇ ਆਪਾਂ ਅਸੀਂ ਦੋਨੇ ਨੇ ਇਕੱਠੇ ਹੋ ਗਏ, ਜਿਵੇਂ ਘਰੇ ਸਾਂਭੀ ਜਾਂਦਾ ਤੇ ਮੈਂ ਬਾਜ਼ੀਆਂ ਤੇ ਜਾਈ ਜਾਂਦਾ ਬਾਹਰ। ਹਾਂਜੀ
ਬਾਈ ਅਗਲਾ ਦੇਖਦੇ ਹਾਂ ਹੁਣ ਕਬੂਤਰਬਾਜੀ ਬਾਰੇ ਹੋਰ ਵੀ ਬਹੁਤ ਸਾਰੇ ਗੱਲਾਂ ਕਰਾਂਗੇ, ਪਹਿਲਾਂ ਆਹ ਸੋਹਣੇ ਸੋਹਣੇ ਕਬੂਤਰ ਦੇਖ ਲਈਏ। ਇਹ ਬਾਈ ਪੂਰਾ ਰੰਗ ਸਫੇਦ ਇਹਦਾ, ਅੱਖਾਂ ਪੀਲੀਆਂ।
ਇਹ ਚਿੱਟਾ ਬਈ ਖੱਟੀਆਂ ਅੱਖਾਂ ਵੀ ਕਹਿ ਦਿੰਦੇ ਆ, ਆਪਣੇ ਏਰੀਏ 'ਚ ਜਰਦੇ ਵੀ ਕਹਿ ਦਿੰਦੇ ਇਹਨਾਂ ਨੂੰ ਕਬੂਤਰਾਂ ਨੂੰ। ਤੇ ਇਹ ਡੂਮ ਛੜੀ ਜਿੱਤਿਆ ਸੀ ਬਈ, ਉੱਥੇ 80 85 ਕਬੂਤਰ ਸੀ ਤੇ ਇਹਨੇ ਮੋਟਰਸਾਈਕਲ ਜਿੱਤਿਆ। ਇਹ ਵੀ 2 ਘੰਟੇ ਵੱਧ ਉੱਡਿਆ ਸੀ ਬਾਜੀ ਤੋਂ, ਬਹੁਤ ਜ਼ਿਆਦਾ ਜ਼ਿਆਦਾ ਹੀ ਚੰਗਾ ਉੱਡਿਆ ਸੀ। ਹਾਂਜੀ
ਇਹੋ ਜਿਹਾ ਬਾਈ ਕੀ ਖੁਰਾਕ ਖਵਾਉਂਦੇ ਹੋ ਕਬੂਤਰਾਂ ਨੂੰ ਵੀ ਬਾਕੀ ਕਬੂਤਰਾਂ ਨਾਲੋਂ 2-2 3-3 ਘੰਟੇ ਵੱਧ ਉੱਡਦੇ ਆਪਣੇ ਵਾਲੇ?
ਬਾਈ, ਇਹ ਐਡਵਾਂਟੇਜ ਆਪਾਂ ਨੂੰ ਪਹਿਲਵਾਨੀ ਦਾ ਹੀ ਆ। ਜਿਵੇਂ ਪਹਿਲਵਾਨੀ 'ਚ ਰਹਿ ਕੇ ਹਨਾ ਬਹੁਤ ਜ਼ਿਆਦਾ ਆਪਾਂ ਨੇ ਸਿੱਖਿਆ ਖੁਰਾਕ ਬਾਰੇ, ਹੋਰ ਠੰਡੀਆਂ ਚੀਜ਼ਾਂ ਬਾਰੇ। ਇਹਨਾਂ ਨੂੰ ਠੰਡੀਆਂ ਚੀਜ਼ਾਂ ਦੀ ਜ਼ਿਆਦਾ ਲੋੜ ਹੁੰਦੀ ਹੈ ਗਰਮੀ ਦੇ ਵਿੱਚ। ਮੇਨ ਚੀਜ਼ ਤਾਂ ਪਿਆਸ ਆ, ਵੀ ਪਿਆਸ ਨਾ ਲੱਗੇ ਤੇ ਤੰਦਰੁਸਤ ਰਹਿਣ। ਜਦੋਂ ਘਰੇ ਆਪਾਂ ਇਹਨਾਂ ਦੀ ਪ੍ਰੈਕਟਿਸ ਕਰਵਾਉਂਦੇ ਆ ਤੇ ਉਦੋਂ ਵੀ ਬਿਮਾਰ ਨਾ ਹੋਣ, ਕਿਉਂਕਿ ਗਰਮੀ 'ਚ ਜ਼ਿਆਦਾਤਰ ਕਬੂਤਰ ਬਿਮਾਰ ਹੋ ਜਾਂਦੇ ਆ। ਬਸ ਇਹੀ ਸੰਭਾਲ ਹੈ ਇਹਨਾਂ ਦੀ ਬਾਈ।
ਸੰਭਾਲਿਆ ਬਾਈ। ਵੈਸੇ ਵੀ ਕਹਿੰਦੇ ਕਬੂਤਰ ਵਾਲੇ ਕਬੂਤਰ ਰੱਖਣੇ ਕਹਿੰਦੇ ਉਹ ਬਹੁਤ ਬਹੁਤ ਸੌਖੇ ਨਹੀਂਗੇ। ਤੁਹਾਡਾ ਸਾਰਾ ਦਿਨ ਧੋਣ ਅਸਮਾਨ ਨਾਲ ਨੂੰ ਹੀ ਰਹਿੰਦਾ।
ਬਾਈ ਕੋਈ ਕੰਮ ਨਹੀਂ ਹੁੰਦਾ ਹੋਰ, ਅਸੀਂ ਕਿਤੇ ਨਹੀਂ ਜਾਂਦੇ ਬਈ, ਇਹਨਾਂ ਤੇ ਹੀ ਰਹੀਦਾ। ਫਿਰ ਜਦੋਂ ਉਡਾਉਂਦੇ ਇਹਨਾਂ ਨੂੰ, ਹੁਣ ਵੀ ਤਾਂ ਨਹੀਂ 5-4 ਘੰਟੇ ਇਹਨਾਂ ਨੂੰ ਦੇਈਦੇ ਆ। ਮੈਂ ਜਿੱਥੋਂ ਮਰਜ਼ੀ ਆਵਾਂ, ਮੈਂ ਰਾਤ ਨੂੰ 10 ਵਜੇ 11 ਵਜੇ ਮੈਂ ਬੱਚੇ ਕੱਢੇ ਹੋਏ ਦੇਖਣੇ ਆ ਵੀ ਇਹਨਾਂ ਨੂੰ ਚੋਗਾ ਚੂਗਾ ਪੂਰਾ ਮਿਲ ਗਿਆ, ਭੁੱਖੇ ਤਾਂ ਨਹੀਂ ਹੈਗੇ, ਕੋਈ ਬਿਮਾਰ ਤਾਂ ਨਹੀਂ ਹੈਗਾ, ਸਾਰਾ ਕੁਝ ਦੇਖਣਾ ਪੈਂਦਾ।
ਜਿਵੇਂ ਜਿਵੇਂ ਲੋਕ ਸੋਨੇ ਦੀ ਜਾਂ ਹੋਰ ਕਿਸੇ ਚੀਜ਼ ਦੀ ਰਾਖੀ ਕਰਦੇ ਆ, ਉਵੇਂ ਹੀ ਬਾਈ ਦੇ ਲਈ, ਬਾਈ ਤੁਹਾਡੇ ਲਈ ਤੇ ਸੋਨਾ ਹੀ ਆ, ਵੱਡੀ ਜਾਇਦਾਦ ਹੈ।
ਹਾਂ ਬਾਈ, ਸੋਨਾ ਤਾਂ ਆਪਾਂ ਮੁੱਲ ਵੀ ਲੈ ਲਾਂਗੇ, ਮੁੱਲ ਵੀ ਨਹੀਂ ਮਿਲਣੇ ਫਿਰ। ਸੋਨਾ ਤਾਂ ਜੇ ਖੋ ਜੂਗਾ ਤਾਂ ਮੁੱਲ ਮੈਂ ਲੈ ਲਾਂਗੇ ਆਪਾਂ, ਪਰ ਜਿਵੇਂ ਹੁਣ ਇੰਨਾ ਸਮਾਂ 'ਚ ਸਾਨੂੰ ਕਿੰਨੇ ਲਾਲੇ ਦੀ ਤਾਂ ਉਮਰ ਹੀ ਲੰਘ ਗਈ ਇਹਨਾਂ 'ਚ, ਇਹਦੇ ਡੈਡੀ ਦੇ ਵੀ ਕਬੂਤਰ ਰੱਖੇ ਹੋਏ ਸੀ ਤੇ ਸਾਨੂੰ ਵੀ ਹੁਣ ਘੱਟੋ ਘੱਟ ਦੋਨਾਂ ਜਣਿਆਂ ਨੂੰ 10-12 ਸਾਲ ਹੋ ਗਏ ਇਕੱਠਿਆਂ ਨੂੰ। ਸਾਨੂੰ ਪਤਾ ਹੀ ਕਿਵੇਂ ਬਣਾਇਆ ਹੌਲੀ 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 ਕਰਕੇ। ਤੇ
ਇਸੇ ਲਈ ਕਹਿੰਦੇ ਵੀ ਜੇ ਜਾਇਦਾਦ ਹੈ ਤਾਂ ਬਾਈ ਨੇ ਵੀ ਸਿਕਿਉਰਿਟੀ ਹਾਈ ਰੱਖੀ ਆ। ਸੀਸੀਟੀਵੀ ਕੈਮਰਾ ਲੱਗਾ ਰਵੇ, ਇੱਕ ਵਾਰੀ ਦਿਖਾਓ ਵੀ ਹਾਈ ਸਿਕਿਉਰਿਟੀ ਦੇ ਵਿੱਚ ਕਬੂਤਰ ਰੱਖੇ ਵੀ ਐਡੀ ਮਿਹਨਤ ਜਿਹੜੀ। ਬਾਈ ਬੜਾ ਡਰ ਰਹਿੰਦਾ ਹੋਣਾ, ਜਿਵੇਂ ਘਰਾਂ ਦੇ ਵਿੱਚ ਚੋਰਾਂ ਦਾ ਡਰ ਹੁੰਦਾ ਗਾ ਜਦੋਂ ਚਾਰ ਪੈਸੇ ਘਰੇ ਵੱਧ ਹੋਣ, ਜਦੋਂ ਐਡੀ ਜਾਇਦਾਦ ਕੋਲ ਹੋਵੇ ਉਦੋਂ ਵੀ ਬੜਾ ਡਰ ਰਹਿੰਦਾ।
ਹਾਂਜੀ ਬਾਈ, ਬਹੁਤ ਡਰ ਰਹਿੰਦਾ। ਪਹਿਲਾਂ ਨਿਕਲ ਗਏ ਸਾਡੇ, ਚੋਰੀ ਹੋ ਗਏ ਸੀ, 100 150 ਕਬੂਤਰ ਹੋਣਾ ਉਹ ਪੁਰਾਣੇ ਘਰੇ, ਉਹ ਚੋਰੀ ਹੋ ਗਏ ਸੀ। ਚਲੋ ਪਰ ਇੰਨਾ ਕੁ ਜਦੋਂ ਦੇ ਚੋਰੀ ਹੋਇਆ ਪਰਮਾਤਮਾ ਨੇ ਮਿਹਰ ਬਹੁਤ ਕੀਤੀ ਆ। ਉਸੇ ਸਾਲ ਅਸੀਂ ਬਹੁਤ ਬਾਜ਼ੀਆਂ ਜਿੱਤੇ। ਜਦੋਂ 2015 ਚ ਚੋਰੀ ਹੋਏ ਤੇ 16 ਬੜਾ ਮਨ ਦੁਖੀ ਹੋਇਆ। ਇੱਕ ਵਾਰੀ ਤਾਂ ਇਹ ਸੀ ਵੀ ਛੱਡ ਦਈਏ ਕਬੂਤਰ ਯਾਰ, ਪਰ ਪਰਮਾਤਮਾ ਜਦੋਂ ਚੰਗਾ ਕਰਦਾ। ਉਦੋਂ ਮੈਂ ਬੱਚੇ ਕਢਾ ਕੇ ਸੌੜਾਂ ਭੇਜਤੇ ਸੀ ਜਦੋਂ ਚੋਰੀ ਹੋਇਆ। ਵੱਡੇ ਕਬੂਤਰ ਚੋਰੀ ਹੋ ਗਏ ਸੀ, ਬੱਚੇ ਉੱਥੇ ਸੀ, ਉਹ ਬੱਚਿਆਂ ਦੀਆਂ ਗਾਂਹ ਜੋੜੀਆਂ ਲਾ ਕੇ ਇਦਾਂ ਹੀ ਬਣ ਗਏ ਫਿਰ। ਉਸ ਸਾਲ ਅਸੀਂ ਰੰਗੀਆਂ ਬਾਜੀ ਜਿੱਤੇ ਸੀ। ਮੋਟਰਸਾਈਕਲ ਉੱਥੇ 130 ਵੱਡੀ ਬਾਜੀ ਹੈ ਕਿਲਾ ਰੈਪਰ ਪਿਜਨ ਕਲੱਬ ਦੀ ਉਹ, ਤੇ ਉਹ ਬਾਜੀ ਜਿੱਤਣੀ ਹਰ ਇੱਕ ਪਲੇਅਰ ਦਾ ਸੁਪਨਾ ਹੁੰਦਾ, ਤੇ ਆਪਾਂ ਨੇ ਇਕੱਲਿਆਂ ਨੇ ਜਿੱਤੀ ਹੈ ਬਾਜੀ ਉੱਥੇ ਫਿਰ। ਹਾਂਜੀ
ਬਾਈ ਹੋਰ ਕਬੂਤਰ ਕਿਹੜਾ?
ਜਿੱਤੀ ਬਾਈ ਚੈੜੀਆਂ ਪਿੰਡ ਆ, ਉੱਥੇ 105 ਕਬੂਤਰ ਸੀ, ਇਹ ਵੀ ਵੱਧ ਉੱਡੀ ਆ, ਇਹ ਵੀ ਇਕੱਲੀ ਜਿੱਤੀ ਆ।
ਇਹਨੂੰ ਤੁਸੀਂ ਗੰਜੀ ਕਹਿੰਦੇ ਹੋ?
ਇਹ ਕੁਦਰਤੀ ਗੰਜੀ ਆ, ਜਿਹੜਾ ਡੂਮ ਸ਼ਰੀਰ ਉੱਡਿਆ ਸੀ ਹੈ ਤਾਂ ਉਹਦੀ ਭੈਣ ਹੀ ਆ, ਪਰ ਇਹਦੇ ਵਿਚਾਰੀ ਦੇ ਤੇ ਪਿਓ ਨੇ ਮਾਰੀ ਸੀ ਇਹ। ਕਈ ਵਾਰੀ ਬੱਚਾ ਵੱਡਾ ਹੋ ਜਾਂਦਾ ਨਾ ਜਦੋਂ, ਫਿਰ ਕਬੂਤਰ ਮਾਰਦੇ ਆ, ਉਹ ਨਾਲ ਅਸੀਂ ਕੱਢਣਾ ਭੁੱਲ ਗਏ ਉਹਦੇ ਖਾਨੇ ਚੋਂ, ਤੇ ਉਦੋਂ ਦੀ ਜਮਾਂਦਰੂ ਇਹ ਗੰਜੀ ਆ, ਗੰਜੀ ਵੱਜਦੀ ਆ।
ਤੇ ਜਦੋਂ ਕਿਤੇ ਜਾਂਦੇ ਹੋ ਕੰਪੀਟੀਸ਼ਨ 'ਚ ਲੋਕੀ ਕਹਿਣ ਵੀ ਗੰਜੀ ਆ ਗਈ ਹੈ।
ਨਹੀਂ, ਇੱਕੇ ਬਾਜੀ, ਦੋ ਬਾਜੀਆਂ ਛੱਡੀ ਸੀ, ਇੱਕ ਬਾਜੀ ਹੋਰ ਛੱਡੀ ਸੀ, ਫੇਰ ਨਹੀਂ ਛੱਡੀ ਕੋਈ।
ਹੋਰ ਬਾਈ ਕਿਹੜਾ ਹੁਣ ਤੱਕ ਵੈਸੇ ਜੇ ਇਨਾਮਾਂ ਦੀ ਗੱਲ ਕਰੀਏ ਤਾਂ ਇਹਨਾਂ ਕਬੂਤਰਾਂ ਨੇ ਕਿਹੜੇ ਕਿਹੜੇ ਇਨਾਮ ਤੁਹਾਨੂੰ ਜਿਹੜੇ ਜਿਤਾ ਕੇ ਦਿੱਤੇ?
ਇਨਾਮ ਬਾਈ ਬਹੁਤ, ਪਰਮਾਤਮਾ ਦੀ ਕਿਰਪਾ ਪੈਸਾ ਬਹੁਤ ਜਿੱਤਿਆ।
ਤੇ 8 ਮੋਟਰਸਾਈਕਲ, 3 ਟਰੈਕਟਰ ਤੇ 50 ਦੇ ਕਰੀਬ ਫਰਿੱਜਾਂ, ਕੂਲਰ, ਪੱਖੇ ਇੰਨੇ ਕੁ ਜਿੱਤ ਗਏ ਹੁਣ। ਹਾਂਜੀ, ਸੋਨਾ ਤਾਂ ਕਿਤੇ ਕਿਤੇ ਹੁੰਦਾ ਬਈ, ਇੰਨਾ ਜ਼ਿਆਦਾ ਨਹੀਂ ਹੁੰਦਾ, ਕਿਤੇ ਕਿਤੇ ਹੀ ਹੁੰਦਾ।
ਸੋਨਾ ਵੀ। ਮਤਲਬ ਕਬੂਤਰਾਂ ਨੇ ਤੁਹਾਨੂੰ ਹੁਣ ਤੱਕ ਕਰੋੜ ਕੁ ਰੁਪਇਆ ਕਮਾ ਕੇ ਦੇ ਦਿੱਤਾ।
ਚਲੋ ਇੰਨਾ ਪੈਸਾ ਤਾਂ ਆਪਾਂ ਸ਼ੋਅ ਨਹੀਂ ਕਰਦੇ, ਜਿੱਤ ਗਏ। ਹਾਂਜੀ, ਜਿੱਤ ਗਏ ਪੈਸਾ ਤਾਂ। ਹਾਂ, ਕਈ ਵਾਰੀ ਨਾ ਵਿੱਚ ਗਲਤ ਹੋ ਜਾਂਦਾ ਕੰਮ, ਫਿਰ ਅਗਲਾ ਕਹਿੰਦਾ ਵੀ। ਹਾਂਜੀ ਹਾਂਜੀ।
ਲਾਲਾ ਬਾਈ, ਤੁਹਾਨੂੰ ਕਿਵੇਂ ਸ਼ੌਂਕ ਪਿਆ ਮੈਂ ਕਬੂਤਰਾਂ ਬਾਰੇ, ਜਾਂ ਜਦੋਂ ਕਬੂਤਰ ਹੱਥ 'ਚ ਆਉਂਦਾ ਹੈਗਾ ਪਹਿਲਾ ਖਿਆਲ ਮਨ 'ਚ?
ਮੈਂ ਤਾਂ ਜੀ ਸ਼ੁਰੂ ਤੋਂ ਮੇਰੇ ਡੈਡੀ ਨੇ ਕਬੂਤਰ ਰੱਖੇ ਹੋਏ ਤੇ ਜੀ, ਜਦ ਮਾੜੀ ਜਿਹੀ ਸੋਝੀ ਆਈ ਇਹਨਾਂ ਵਿੱਚੇ ਤਾਂ ਜੀ ਕਬੂਤਰਾਂ ਦੇ ਸ਼ੁਰੂ ਤੋਂ ਹੀ ਹੈ ਜੀ।
ਬਾਈ, ਕਬੂਤਰ ਕਹਿੰਦੇ ਵੀ ਜੇ ਜਿੱਦਾਂ ਤੁਸੀਂ ਅੰਦਰ ਜੋੜੀਆਂ ਬਣਾ ਕੇ ਰੱਖੀਆਂ, ਇਹਨਾਂ ਦਾ ਆਪਸ 'ਚ ਪਿਆਰ ਬੜਾ ਹੁੰਦਾ। ਜਿਵੇਂ ਲੋਕ ਜਾਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਮੁੰਡੇ ਕੁੜੀਆਂ ਇੱਕ ਦੂਜੇ ਨੂੰ ਧੋਖਾ ਜ਼ਰੂਰ ਦਿੰਦੇ ਨੇ, ਕਬੂਤਰ ਪਿਆਰ ਨੂੰ ਲੈ ਕੇ ਬੜਾ ਪੱਕੇ ਹੁੰਦੇ।
ਹਾਂ ਬਾਈ, ਜਿੱਦਾਂ ਇਹਨਾਂ ਦਾ ਜੋੜਾ ਲਾਉਣਾ ਨਾ ਆਪਾਂ ਨੇ, ਜਦੋਂ ਇਹਨਾਂ ਨੂੰ ਹਫ਼ਤਾ ਕੁ ਆਪਾਂ ਅਲੱਗ ਰੱਖਦੇ ਹਾਂ, ਦੋਨਾਂ ਨੂੰ ਇਕੱਠੇ ਕਰ ਦਿੰਦੇ ਆ, ਫਿਰ ਇਹਨਾਂ ਨੂੰ ਖਾਨੇ ਛੱਡ ਦਿੰਦੇ ਆ, ਆਪਣਾ ਖਾਨਾ ਸਾਂਭ ਲੈਣਾ ਤੇ ਉਸੇ ਖਾਨੇ 'ਚ ਰਹਿਣਾ ਦੋਨਾਂ ਨੇ। ਇਹਨਾਂ ਨੇ ਦੂਜੇ ਨੂੰ ਐਂਟਰ ਵੀ ਨਹੀਂ ਕਰਨ ਦਿੰਦੇ, ਨਾ ਦੂਜੇ ਖਾਨੇ ਜਾਂਦੇ ਆ ਇਹ। ਜਦੋਂ ਇੱਕ ਮਰੂਗਾ ਨਾ ਜੋ ਦੂਜਾ, ਫਿਰ ਦੂਜੇ ਨਾਲ ਭਾਵੇਂ ਮਿਲ ਸਕਦਾ ਇਹ, ਅਦਰਵਾਈਜ਼ ਨਹੀਂ ਇਦਾਂ ਇਹ ਕਰਦੇ। ਜਾਂ ਆਪਾਂ ਨੇ ਅੱਡ ਅੱਡ ਕਰਨੇ, ਫਿਰ ਇਹਨੂੰ ਅੱਡ ਰੱਖਣਾ ਪੈਣਾ ਮਹੀਨਾ ਦੋ ਮਹੀਨਾ, ਫਿਰ ਅੱਡ ਕਰਕੇ ਫਿਰ ਵੀ ਜਦੋਂ ਤੁਸੀਂ ਇੱਕ ਖੁੱਡੇ ਛੱਡ ਦੇਣਾ, ਫਿਰ ਇਕੱਠੇ ਹੋ ਜਾਣਾ ਦੁਬਾਰੇ, ਜਿਹੜੇ ਜੋੜੇ ਪੱਕੇ ਲੱਗੇ ਹੋਏ ਆ। ਜੇ ਤੁਸੀਂ ਮਤਲਬ ਕਈ ਵਾਰੀ ਬਰੀਡ ਚੇਂਜ ਕਰਨ ਵਾਸਤੇ ਆਪਾਂ ਨੂੰ ਕਬੂਤਰ ਬਦਲਣਾ ਪੈਂਦਾ, ਕਈ ਵਾਰੀ ਕਬੂਤਰੀ ਬਦਲਣੀ ਪੈਂਦੀ ਆ, ਤੇ ਇਹਨਾਂ ਨੂੰ ਪਹਿਲਾਂ 15-20 ਦਿਨ ਮਹੀਨਾ ਅੱਡ ਰੱਖਣਾ ਪੈਣਾ, ਫਿਰ ਇਹ ਦੂਜੇ ਨਾਲ ਮਿਲੂਗਾ। ਇਹ ਨਹੀਂ ਵੀ ਤੁਸੀਂ ਉੱਥੋਂ ਚੱਕ ਕੇ ਦੂਜੇ ਨਾਲ ਛੱਡਤਾ ਤਾਂ ਮਿਲੂਗਾ, ਨਹੀਂ ਮਿਲਦੇ।
ਆਪਣੇ ਜਵਾਕਾਂ ਦਾ ਵੀ ਬੜਾ ਮੋਹ ਕਰਦੇ ਨੇ ਹੈ, ਆਂਡਿਆਂ ਉੱਤੇ ਪੂਰੀ ਡਿਊਟੀ ਵੰਡੀ ਹੁੰਦੀ ਇਹਨਾਂ ਨੇ।
ਹਾਂ ਹਾਂ ਬਈ, ਇੱਕ ਟਾਈਮ ਕਬੂਤਰੀ ਬੈਠਦੀ ਹੈ, ਜਿੱਦਾਂ ਫਿਰ ਕਬੂਤਰੀ ਉੱਠੂਗੀ ਦਾਣੇ ਦੂਣਾ ਖਾਣ ਤਾਂ ਕਬੂਤਰ ਬੈਠ ਜਾਂਦਾ, ਸੁੰਨੇ ਨਹੀਂ ਛੱਡਦੇ ਉਹਨਾਂ ਨੂੰ ਆਂਡਿਆਂ ਨੂੰ।
ਮੈਂ ਇੱਕ ਸਵਾਲ ਤਾਂ ਪੁੱਛਦਾ ਵੀ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਸਮਾਜ ਦੇ ਵਿੱਚ ਰਿਸ਼ਤੇ ਜਿਹੜੇ ਹਿਸਾਬ ਨਾਲ ਤਾਰ-ਤਾਰ ਹੋ ਰਹੇ ਨੇ, ਤੇ ਇਹਨਾਂ ਪੰਛੀਆਂ ਤੋਂ, ਇਹਨਾਂ ਜਾਨਵਰਾਂ ਤੋਂ ਬੜਾ ਕੁਝ ਸਿੱਖਣ ਨੂੰ ਮਿਲਦਾ ਆਪਣੇ ਰਿਸ਼ਤਿਆਂ ਨੂੰ ਲੈ ਕੇ।
ਨਹੀਂ, ਜਾਨਵਰ ਤਾਂ ਬਈ ਬੰਦੇ ਨਾਲੋਂ ਵੱਧ ਵਫਾਦਾਰ ਆ। ਹੁਣ ਕਈ ਕਹਾਵਤ ਹੈ ਕਿ ਵੀ ਕਬੂਤਰ ਉਜਾੜ ਮੰਗਦੇ ਆ ਬਈ, ਆਮ ਲੋਕ ਕਹਿ ਦਿੰਦੇ ਆ ਉਜਾੜ ਤਾਂ ਬੰਦਾ ਮੰਗਦਾ। ਹੁਣ ਆਪਣੇ ਮਤਲਬ ਗੁਆਂਢੀ ਹੋਵੇ, ਗੁਆਂਢੀ ਨੂੰ ਚਾਹੁੰਦਾ ਵੀ ਇਸ ਵਾਲਾ ਜਿਹੜੇ ਮੈਂ ਇਹਦੀ ਜਗ੍ਹਾ ਖਰੀਦਾਂ, ਇਹਦੀ ਜ਼ਮੀਨ ਖਰੀਦਾਂ, ਇਹਦਾ ਚਾਹੁੰਦੇ ਵੀ ਬੰਦਾ ਰਵੇ ਤੇ ਅਸੀਂ ਬੰਦੇ ਕੋਲੇ ਜਾਈਏ। ਮਤਲਬ ਇਹ ਘਰੇ ਆ ਤਾਂ ਇਹ ਸੁੱਖ ਭਾਲਦੇ ਵੀ ਇੱਥੇ ਬੰਦਾ ਰਹੂਗਾ, ਸਾਨੂੰ ਦਾਣੇ ਪਾਊਗਾ। ਹੁਣ ਆਪਾਂ ਉਡਾ ਦਈਏ ਤੇ ਇਹਨਾਂ ਨੇ ਵਾਪਸ ਇੱਥੇ ਹੀ ਆਉਣਾ। ਇਹ ਹੈ, ਇਹ ਉਜਾੜ ਨਹੀਂ ਮੰਗਦੇ, ਇਹ ਤਾਂ ਸੁੱਖ ਭਾਲਦੇ ਆ ਬੰਦੇ ਦੀ।
ਬੰਦੇ ਦੀ ਸੁੱਖ ਤੁਹਾਨੂੰ ਦੇਖ ਕੇ। ਬਾਈ ਇਹ ਗੱਲ ਠੀਕ ਆ ਵੀ ਜਿੰਨੀ ਮਰਜ਼ੀ ਦੂਰ ਛੱਡ ਦਿਓ, ਘਰ ਪਛਾਣ ਕੇ ਵਾਪਸ ਆ ਜਾਂਦੇ ਆ, ਹੈਂ ਵੀਰੇ?
ਹਾਂਜੀ।
ਨਹੀਂ, ਦੂਰ ਦਾ ਦੂਜੇ ਲੱਠੇ ਕਬੂਤਰ ਆ ਉਹ, ਜਿਹਨੇ ਇਹ ਕਬੂਤਰ ਆ ਜਿਹੜੇ ਹੁਣ ਜੇ ਇੱਥੇ ਛੱਡਾਂਗੇ ਤਾਂ ਇੱਥੇ ਉੜਨਾ ਇਹਨਾਂ ਨੇ, ਜੇ ਦੂਜੇ ਪਿੰਡ ਛੱਡਾਂਗੇ ਤਾਂ ਉੱਥੇ ਉੜਨਾ। ਜੇ ਆਪਾਂ ਮਤਲਬ 10 ਸਾਲ ਵੀ ਲੈ ਕੇ ਛੱਡਾਂਗੇ, ਜਿੱਥੇ ਇਹ ਬਹਿੰਦਾ ਖੁੱਡੇ ਦੇ ਵਿੱਚ, ਉਸੇ ਜਗ੍ਹਾ ਤੇ ਜਾਊਗਾ। ਭਾਵੇਂ ਤੁਸੀਂ ਜਿੰਨੀ ਦੇਰ ਮਰਜ਼ੀ ਜਿਹੜੇ ਮਤਲਬ ਖਾਨੇ 'ਚ ਪਲ ਗਿਆ, ਇੱਕ ਵਾਰੀ ਰਹਿ ਗਿਆ, ਇਹਨੇ ਉਸੇ 'ਚ ਜਾਣਾ, ਭੁੱਲਦੇ ਨਹੀਂ ਹੈਗੇ।
ਪੰਜਾਬ ਦੇ ਵਿੱਚ ਬੜੀਆਂ ਇੰਟਰਵਿਊਆਂ ਦੇਖੀਆਂ ਵੀਰੇ, ਤੁਸੀਂ ਵੀ ਦੇਖੀਆਂ ਹੋਣੀਆਂ, ਕਹਿੰਦੇ ਵੀ ਆਹ ਕਬੂਤਰ ਜੀ ਮੇਰਾ ਇੰਨੇ ਕਰੋੜ ਦਾ, ਇੰਗਲੈਂਡ ਤੋਂ ਲੋਕ ਆਏ ਖਰੀਦਣ ਪਰ ਮੈਂ ਨਹੀਂ ਦਿੱਤਾ। ਇਹ ਗੱਲ ਠੀਕ ਹੈ? ਇੰਨੇ ਹੁੰਦੇ ਨੇ ਕਰੋੜਾਂ ਦੇ?
ਬਾਈ ਆਪਣੇ ਤਾਂ ਹੈਗਾ ਝੂਠ ਇੱਥੇ, ਜਿੰਨਾ ਮਰਜ਼ੀ ਬੋਲੀ ਜਾਓ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ। ਬੜੇ ਬੰਦੇ ਆ ਨਾ, ਆਪਣੇ ਤਾਂ ਨਹੀਂ ਕੋਈ ਵਿਕਿਆ। ਹਾਂ, ਜਿਹੜੇ ਬਾਹਰ ਰੇਸਰ ਕਬੂਤਰ ਆ, ਇੱਕ ਚਾਈਨਾ ਦੇ ਬੰਦੇ ਨੇ ਲਿਆ ਸੀ 6-7 ਕਰੋੜ ਦਾ ਕਬੂਤਰ, ਉਹ ਉਹਨਾਂ ਦੀ ਕੀਮਤ ਹੈਗੀ ਆ। ਉਹ ਕਬੂਤਰ ਜਿਹੜੇ ਆਪਣੇ ਤਾਂ ਲੱਠੇ ਕਹਿ ਦਿੰਦੇ ਆ ਇੱਧਰ, ਆਪਣੇ ਵੀ ਹੁੰਦੀਆਂ ਪਰ ਉਸ ਲੈਵਲ ਦੀਆਂ ਬਾਜ਼ੀਆਂ ਨਹੀਂ ਹੁੰਦੀਆਂ ਜਿੱਦਾਂ ਬਾਹਰ ਹੁੰਦੀਆਂ, ਜਿਵੇਂ ਅਮਰੀਕਾ 'ਚ, ਚਾਈਨਾ 'ਚ, ਹੋਰ ਕਈ ਦੇਸ਼ਾਂ 'ਚ ਹੁੰਦੀਆਂ। ਉੱਥੇ ਤਾਂ ਹਜ਼ਾਰ ਹਜ਼ਾਰ ਕਬੂਤਰ ਛੱਡਦੇ ਆ ਉਹ ਗੱਡੀ 'ਚ ਲੈ ਜਾ ਕੇ, ਤੇ ਉਹਨਾਂ ਦੀ ਰੇਸ ਹੁੰਦੀ, ਜਿਹੜੇ ਪਹਿਲਾਂ ਚਲੇ ਗਏ ਸਪੀਡ ਦੇ ਨਾਲ ਉਹ ਜੇਤੂ ਹੋ ਜਾਂਦਾ। ਹਾਂਜੀ
ਬਾਈ, ਖੁਰਾਕ ਇਹੋ ਜਿਹੀ ਕਿਹੜੀ, ਕਿੰਨਾ ਖਰਚਾ ਚੱਲਦਾ ਫਿਰ? ਕਿਉਂਕਿ ਤੁਸੀਂ ਦੋਨੇ ਪਾਰਟਨਰ ਹੋ, ਇਹ ਕੰਮ ਦੋਵੇਂ ਸਾਂਭ ਰਹੇ ਹੋ, ਇੱਕ ਕਬੂਤਰ ਦਾ ਜਾਂ ਪੂਰੇ ਸੀਜ਼ਨ ਦਾ ਕਿੰਨਾ ਖਰਚਾ ਰਹਿੰਦਾ?
ਰੋਜ਼ ਇੱਕ ਕਬੂਤਰ 8 ਗਿਰੀਆਂ ਖਾ ਜਾਂਦਾ ਜਦ ਉੱਡਦੇ। ਤੇ ਸਿਆਲੇ ਵਿੱਚ ਅੱਜ ਕੱਲ੍ਹ ਜਿੱਕਣ ਸਰੋਂ, ਛੋਲੇ, ਮੂੰਗੀ, ਕਣਕ ਇਹ ਮਿਕਸ ਕਰਕੇ ਪਾ ਦੇਣਾ, ਇਹ ਰਲਿਆ ਮਿਲਿਆ ਮਾਲ ਪਾ ਦੇਣਾ ਇਹਨਾਂ ਨੂੰ। ਤੇ ਗਰਮੀ ਵਿੱਚ ਤਾਂ ਫਿਰ ਬਦਾਮ ਔਰ ਕਣਕ ਹੀ ਚੱਲਦੀ ਹੈ।
ਵੀਰੇ, ਜਿਵੇਂ ਆਪਾਂ ਗੱਲ ਕੀਤੀ ਵੀ ਆਹ ਕਬੂਤਰ ਮੇਰਾ ਕਰੋੜਾਂ ਦਾ, ਇਸ ਫੀਲਡ ਦੇ ਵਿੱਚ ਵੀ, ਕਬੂਤਰਬਾਜੀ ਦੇ ਵਿੱਚ ਵੀ ਠੱਗੀਆਂ ਵਾਲੇ ਬੰਦੇ ਬਹੁਤ ਬੈਠੇ ਨੇ।
ਬਈ ਬਹੁਤ ਬੈਠੇ ਆ, ਪਰ ਕਰਨ ਜਿੱਦਾਂ ਬਈ ਆਪਾਂ ਕੋਈ ਵੀ ਚੀਜ਼ ਹੁਣ ਮੱਝ ਲੈਣ ਜਾਂਦੇ ਆ, ਆਪਾਂ ਦੇਖਦੇ ਆ ਨਾ, ਜੇ ਤੁਹਾਨੂੰ ਗਿਆਨ ਨਹੀਂ ਤਾਂ ਕਿਸੇ ਗਿਆਨ ਵਾਲੇ ਬੰਦੇ ਨੂੰ ਪੁੱਛ ਲੈਣਾ ਚਾਹੀਦਾ। ਠੱਗੀ ਜੇ ਤੁਸੀਂ ਮਰਵਾਉਂਦੇ ਹੋ ਬਾਈ ਤਾਂ ਵੱਜਦੀ ਆ। ਜਦੋਂ ਆਪਾਂ ਕਾਹਲ ਕਰਦੇ ਆ ਨਾ ਵੀ ਛੇਤੀ, ਹਰ ਇੱਕ ਅੱਜ ਬੰਦਾ ਕਹਿੰਦਾ ਵੀ ਛੇਤੀ ਫਰਸ਼ ਤੋਂ ਅਰਸ਼ ਤੇ ਪਹੁੰਚ ਜਾ, ਉਹ ਫਿਰ ਡਿੱਗਦਾ ਹੀ ਹੁੰਦਾ। ਜੇ ਤੁਸੀਂ ਪੂਰੇ ਸਹੀ ਤਰੀਕੇ ਨਾਲ ਜਾਂਦੇ ਹੋ ਫਿਰ ਕੋਈ ਠੱਗੀ ਠੁੱਗੀ ਨਹੀਂ, ਕੋਈ ਕੁਛ ਨਹੀਂ। ਤੁਹਾਨੂੰ ਨੌਲੇਜ ਹੋਣੀ, ਗਿਆਨ ਹੋਣਾ। ਹੁਣ ਮੰਨ ਲਓ ਤੁਸੀਂ ਪੱਤਰਕਾਰੀ ਕਰਦੇ ਹੋ, ਜੇ ਮੇਰੇ ਵਰਗਾ ਕੈਮਰਾ ਚੱਕ ਕੇ ਤੁਰ ਪਏ ਤਾਂ ਮੈਨੂੰ ਗਿਆਨ ਹੀ ਹੈ ਨਹੀਂ, ਮੈਂ ਧੱਕੇ ਹੀ ਖਾਣੇ ਆ, ਮੈਨੂੰ ਕੋਈ ਲੁੱਟੂਗਾ ਹੀ। ਮੰਨ ਲਓ ਹੁਣ ਕੈਮਰਾ, ਮੈਨੂੰ ਇਹਦੀ ਨੌਲੇਜ ਹੈ ਨਹੀਂ ਵੀ ਇਹਦੇ 'ਚ ਕੀ ਫੰਕਸ਼ਨ ਆ, ਕੀ ਇੰਨੇ ਦਾ ਹੈਗਾ, ਕੀ ਕੀਮਤ ਆ। ਮੈਨੂੰ ਭਾਵੇਂ ਕੋਈ ਜਿੱਦਾਂ ਦਾ ਮਰਜ਼ੀ ਚੱਕ ਕੇ ਤੇ ਪੁਰਾਣਾ ਹੀ ਦੇ ਦੇਵੇ ਚੱਕ ਕੇ ਕੋਈ। ਇਹ ਜਦੋਂ ਤੁਹਾਨੂੰ ਕਬੂਤਰਾਂ ਬਾਰੇ ਨੌਲੇਜ ਹੀ ਨਹੀਂ, ਗਿਆਨ ਹੀ ਨਹੀਂ, ਫਿਰ ਤੁਸੀਂ ਧੱਕੇ ਹੀ ਖਾਣੇ ਆ।
ਵੀਰੇ, ਇੱਕ ਟਰੈਕਟਰ ਜਿੱਤਣ ਵਾਲਾ ਕਬੂਤਰ ਤਿਆਰ ਕਿਵੇਂ ਹੁੰਦਾ?
ਬਈ ਤਿਆਰ ਤਾਂ ਸਾਰੇ ਆਪਾਂ ਤਿਆਰ ਸਾਰਿਆਂ ਨੂੰ ਕਰਦੇ ਆ, ਭਾਵੇਂ ਕੋਈ ਜੇ ਨਾ ਵੀ ਜਿੱਤੇ ਮਿਹਨਤ ਉਹਦੇ ਤੇ ਵੀ ਉਨੀ ਕਰਦੇ ਆ। ਪਰ ਜਿੱਦਾਂ ਅਖਾੜੇ 'ਚ ਆਪਾਂ ਭਲਵਾਨ ਤਿਆਰ ਕਰਦੇ ਆ, ਸਾਰੇ ਰੁਸਤਮ ਨਹੀਂ ਬਣਦੇ ਹਨ। ਇਦਾਂ ਹੀ ਕਬੂਤਰਾਂ 'ਚ ਵੀ ਆਪਾਂ ਹਰੇਕ ਸਾਲ 100 150 ਬੱਚਾ ਕਢਾਉਂਦੇ ਆ, ਤਾਂ 5-10 ਕਬੂਤਰ ਇਦਾਂ ਦੇ ਹੁੰਦੇ ਆ ਜਿਹੜੇ ਟੌਪ ਦੀਆਂ ਬਾਜ਼ੀਆਂ ਜਿੱਤਦੇ ਆ। ਬਾਕੀ ਤਾਂ ਕਬੂਤਰ ਵਿਚਾਰੇ ਮੀਡੀਅਮ ਲੈਵਲ ਦਾ, ਕੋਈ ਥੱਲੇ ਘੱਟ ਉੱਡਣ ਵਾਲਾ, ਸਕੇ ਭੈਣ ਭਾਈ ਇੱਕ ਜਿਹੇ ਨਹੀਂ ਹੁੰਦੇ। ਤਿਆਰ ਤਾਂ ਆਪਾਂ ਸਾਰਿਆਂ ਨੂੰ ਕਰਦੇ, ਉਹਨਾਂ ਦੇ ਵਿੱਚੋਂ ਕੋਈ ਵਧੀਆ ਨਿਕਲ ਜਾਂਦਾ ਤਾਂ ਉਹ ਤਰੀਕੇ ਨਾਲ ਆਪਾਂ ਛੱਡ ਦਿੰਦੇ ਆ। ਹਾਂਜੀ।
ਇੱਕ ਵੀਰੇ ਆਹ ਕਬੂਤਰ ਕੋਈ ਇੱਕ ਕੱਢਿਓ ਤੁਸੀਂ, ਇਹਦੇ ਪੈਰ 'ਚ ਕੋਈ ਗਾਨੀ ਪਾਈ ਹੈ, ਸਲਿੱਪ ਆ ਕੋਈ ਲਿਖ ਕੇ, ਇਹ ਕੀ ਚੀਜ਼ ਹੈ ਵੀਰੇ?
ਇਹ ਰਿੰਗ ਹੁੰਦੀ ਹੈ, ਬੜਾ ਜਾਨ ਬੜੀ ਹੈ।
ਨਹੀਂ ਨਹੀਂ, ਇਹ ਜਿੱਦਾਂ ਰਿੰਗ ਹੈ ਇਹਦੇ ਪਾਈ ਹੋਈ, ਹੁਣ ਤਾਂ ਜਿਵੇਂ ਬਿੱਠਾਂ ਧੋ ਕੇ ਦੇਖੂਗੀ, ਇਹਦੇ ਤੇ ਨੰਬਰ ਲਿਖਿਆ ਹੁੰਦਾ। ਜਿਵੇਂ ਇੱਕੋ ਜਿਹੇ ਕਬੂਤਰ ਹੈ, ਕਈ ਵਾਰੀ ਉਹਨਾਂ ਦੀ ਪਛਾਣ ਨਹੀਂ ਹੁੰਦੀ, ਜਿਵੇਂ ਇੱਕ ਜਿਹੀਆਂ ਅੱਖਾਂ, ਇਹਨਾਂ ਦੀ ਬੋਡੀ ਵੀ ਇੱਕ ਜਿਹੀ ਹੁੰਦੀ ਆ। ਆਪਾਂ ਨੂੰ ਤਾਂ ਪਛਾਣ ਹੁੰਦੀ ਹੈ, ਕਈ ਵਾਰੀ ਆਪਾਂ ਕਿਸੇ ਨੂੰ ਦੇ ਦਿੰਦੇ ਆ ਜਾਂ ਉੱਥੇ ਜਾ ਕੇ ਪਛਾਣ ਨਹੀਂ ਹੁੰਦੀ, ਫਿਰ ਇਹਦੋਂ ਰਿੰਗ ਤੋਂ ਪਤਾ ਲੱਗ ਜਾਂਦਾ। ਆਪਾਂ ਨੇ ਕਾਪੀ 'ਚ ਲਿਖਿਆ ਹੁੰਦਾ ਵੀ ਇਹਦੇ ਮਾਂ-ਬਾਪ ਫਲਾਣੇ ਆ ਤੇ ਫਲਾਣੇ ਜੋੜੇ ਦਾ ਇਹ ਉਹ ਫਲਾਣਾ ਕਬੂਤਰ ਆ। ਉੱਦਾਂ ਇਹਦੀ ਪਛਾਣ ਵਾਸਤੇ ਪਾਈ ਹੁੰਦੀ ਆ।
ਹਾਂ, ਜੇ ਪਰਿਵਾਰ ਚਲਾਉਣਾ ਹੋਵੇ ਤੇ ਉਹ ਚੀਜ਼ਾਂ ਫਿਰ ਕੰਮ।
ਆਪਾਂ ਨੂੰ ਨੌਲੇਜ ਹੈ ਇਹਦੀ। ਹਾਂ, ਜਿੱਦਾਂ ਆਪਾਂ ਜੋੜੇ ਲਾਉਂਦੇ ਆ, ਆਪਾਂ ਇਨਬਰੀਡ ਨਹੀਂ ਕਰਦੇ, ਤਾਂ ਆਪਾਂ ਨੂੰ ਇਹ ਹੁੰਦਾ ਵੀ ਜਿਵੇਂ ਬੰਦੇ ਗੋਤ ਨਹੀਂ ਦੇਖਦੇ ਆਪਣੇ, ਜ਼ਿਆਦਾਤਰ ਸਿੱਖਾਂ 'ਚ ਤੇ ਹਿੰਦੂਆਂ 'ਚ ਜ਼ਿਆਦਾਤਰ ਇਹ ਚੀਜ਼ ਦੇਖੀ ਜਾਂਦੀ ਆ ਵੀ ਆਪਾਂ ਗੋਤ ਦੇਖ ਕੇ ਵੀ ਗਾਂਹ ਇਹਨਾਂ ਦਾ ਕੁਝ ਮਿਲਦਾ ਨਾ ਹੋਵੇ। ਇਹਦਾ ਮੇਨ ਕਾਰਨ ਆਪਾਂ ਹੁਣ ਤਾਂ ਵਹਿਮ ਕਹਿੰਦੇ ਆ, ਪਰ ਪੁਰਾਣੇ ਜ਼ਮਾਨੇ ਦੇ ਵਿੱਚ ਨਾ ਇਹ ਉਹਨਾਂ ਲੋਕਾਂ ਵਾਸਤੇ ਇਹੀ ਸਾਇੰਸ ਸੀ। ਜਿਹੜੇ ਬਜ਼ੁਰਗ ਸੀ, ਉਹ ਚਾਹੁੰਦੇ ਸੀ ਵੀ ਜਿੰਨਾ ਆਪਾਂ ਨੇੜੇ ਤੋਂ ਬਲੱਡ ਮਿਲਦਾ, ਉਹਦੇ ਨਾਲ ਬਿਮਾਰੀ ਵੱਧਦੀ ਆ, ਚਾਹੇ ਕਿਸੇ ਵੀ ਚੀਜ਼ 'ਚ ਹੋਵੇ। ਜਦੋਂ ਕੋਈ ਚੀਜ਼ ਇਨਬਰੀਡ ਹੋ ਜਾਂਦੀ ਆ, ਉਹਦੇ 'ਚ ਬਿਮਾਰੀ ਵੱਧ ਹੋਊਗੀ ਤੇ ਛੂਤ ਦੀਆਂ ਬਿਮਾਰੀਆਂ ਵੱਧ ਆਉਂਦੀਆਂ। ਤਾਂ ਕਰਕੇ ਇਹਨੂੰ ਆਪਾਂ ਅਲੱਗ-ਅਲੱਗ ਕਰਕੇ ਮੇਲਦੇ ਹਾਂ, ਜਿੱਦਾਂ ਇਹਨਾਂ ਦੀ ਬਲੱਡ ਲਾਈਨ ਇੱਕ ਨਾ ਹੋਵੇ ਪਿੱਛੋਂ, ਇਸ ਕਰਕੇ।
ਵੀਰੇ, ਜਦੋਂ ਫਿਰ ਬਾਜੀ ਉਡਾਣੀ ਹੁੰਦੀ ਹੈ, ਕੋਈ ਖਾਸ ਖੁਰਾਕ ਹੁੰਦੀ ਇਹਨਾਂ ਦੀ ਵੀ ਅਗਲੇ ਦਿਨ ਘੋਲ ਆ ਭਾਈ, ਆਹ ਖੁਰਾਕ ਖਵਾ ਕੇ ਭੇਜੀਏ?
ਉਦੋਂ ਦਾ ਬਾਈ ਬਹੁਤ ਤਿਆਰੀ ਕਰਾਉਣੀ ਪੈਂਦੀ ਹੈ। ਜਿੱਦਾਂ ਕੱਲ੍ਹ ਨੂੰ ਬਾਜੀ ਆ ਤਾਂ 2 ਦਿਨ ਪਹਿਲਾਂ ਕਬੂਤਰ ਨੂੰ ਤਿਆਰ ਕਰਨ ਲੱਗ ਜਾਂਦੇ ਆ। ਉਹਨੂੰ ਪੂਰਾ ਪ੍ਰੋਪਰ ਉਹ ਸਹੀ ਚੀਜ਼ ਦੇਣੀ, ਜਿੱਦਾਂ ਉਹਨੂੰ ਪਿਆਸ ਨਾ ਲੱਗੇ ਤੇ ਭੁੱਖ ਵੀ ਨਾ ਲੱਗੇ। ਜਿਵੇਂ ਘਰੇ ਉਹ 6 ਘੰਟੇ ਉੱਡਦਾ ਤਾਂ ਉਹਨੂੰ ਬਾਹਰ ਜਾ ਕੇ 12 ਘੰਟੇ ਉੱਡਣਾ ਪੈਣਾ, ਵੀ ਤੰਗ ਨਾ ਹੋਵੇ ਉਹ। ਮੇਨ ਤਾਂ ਇਹ ਵੀ ਤੰਗ ਨਾ ਹੋਵੇ ਤੇ ਸੌਖਾ ਉੱਡੇ, ਤਾਂ ਕਰਕੇ ਉਹਨੂੰ 2 ਦਿਨ ਪਹਿਲਾਂ ਸਾਂਭਣਾ ਪੈਂਦਾ।
ਜਦੋਂ ਜਿੱਤਦੇ ਹੋ ਫਿਰ ਮੁੱਛਾਂ ਖੜ ਜਾਂਦੀਆਂ ਹੈ ਵੀ?
ਇਦਾਂ ਦਾ ਕੰਮ ਤਾਂ ਨਹੀਂ ਕੀਤਾ, ਬਾਕੀ ਖੁਸ਼ੀ ਤਾਂ ਹੁੰਦੀ ਆ। ਜਿੱਤ ਜਿਹੜੀ ਸਹੀ ਜਿੱਤ ਆ, ਉਹਦੇ ਲਈ ਖੁਸ਼ੀ ਤਾਂ ਹੁੰਦੀ ਆ।
ਹੁੰਦੀ ਹੈ। ਤੇ ਬਾਈ, ਆਪਾਂ ਲਾਸਟ ਵੱਲ ਨੂੰ ਵੱਧਦੇ ਆਂ ਵੀ ਨਸ਼ੇ ਬਹੁਤ ਤਰ੍ਹਾਂ ਤਰੀਕੇ ਦੇ ਹੁੰਦੇ ਆ, ਹੈਨਾ? ਇਹ ਵੀ ਇੱਕ ਤਰੀਕੇ ਦਾ ਨਸ਼ਾ ਹੈਗਾ। ਤੁਸੀਂ ਸਾਰਾ ਟਾਈਮ ਇਹਨੂੰ ਲਾਉਂਦੇ ਹੋ ਤੇ ਇਹ ਤੁਹਾਨੂੰ ਰਿਵਰਟ ਬੈਕ ਵੀ ਕਰਦਾ, ਤੁਹਾਡਾ ਮਾਣ ਵੀ ਵਧਾਉਂਦਾ ਹੈਗਾ। ਪੰਜਾਬੀਆਂ ਨੂੰ ਕੀ ਕਹਿੰਦੇ ਹੋ?
ਬਾਈ, ਨਸ਼ੇ ਕਬੂਤਰਾਂ ਨਾਲ ਬਹੁਤ ਘਰ ਚੱਲਦੇ ਆ ਬਾਈ ਪੰਜਾਬ ਦੇ ਵਿੱਚ। ਬਹੁਤ ਪਰਿਵਾਰ ਆ ਜਿਨ੍ਹਾਂ ਕੋਲੇ ਵਿਚਾਰਿਆਂ ਕੋਲੇ ਕੋਈ ਹੋਰ ਇਨਕਮ ਦਾ ਸੋਰਸ ਨਹੀਂ ਹੈਗਾ, ਕਬੂਤਰ ਹੀ ਆ, ਤੇ ਵਧੀਆ ਤਰੀਕੇ ਨਾਲ ਆਪਣੇ ਪਰਿਵਾਰ ਨੂੰ ਪਾਲ ਵੀ ਰਹੇ ਆ ਉਹ। ਉਹ ਨਸ਼ੇ ਤੋਂ ਵੀ ਦੂਰ ਰਹਿੰਦੇ। ਕਬੂਤਰਾਂ ਵਾਲਾ ਬੰਦਾ ਛੇਤੀ ਨਸ਼ਾ ਨਹੀਂ ਕਰਦਾ ਬਾਈ ਕੋਈ, ਕਿਉਂਕਿ ਉਹਨੂੰ ਦਿਮਾਗ ਉਹਦਾ ਇਹਦੇ 'ਚ ਹੀ ਰਹਿਣਾ, ਕਿਉਂਕਿ ਆਪਣਾ ਦਿਮਾਗ ਜਦੋਂ ਵਿਹਲਾ, ਜਿਵੇਂ ਕਹਿੰਦੇ ਵਿਹਲਾ ਦਿਮਾਗ ਸ਼ੈਤਾਨ ਦਾ ਘਰ, ਜਦੋਂ ਆਪਾਂ ਦਿਮਾਗ ਵਿਹਲਾ ਤਾਂ ਉਹ ਹੋਰ ਪਾਸੇ ਜਾਊਗਾ। ਜਦੋਂ ਆਪਾਂ ਇਹਨਾਂ 'ਚ ਬਿਜ਼ੀ ਆ, ਹੁਣ ਮੰਨ ਲਓ ਵੀ ਬਾਜ਼ੀਆਂ ਖਤਮ ਹੋ ਗਈਆਂ, ਜੋੜੇ ਲਾਤੇ, ਬੱਚੇ ਕੱਢ ਲਏ, ਕੋਈ ਬੱਚਾ ਬਿਮਾਰ ਹੋ ਗਿਆ ਉਹਨੂੰ ਦਵਾਈ ਦੇ ਦਿੱਤੀ, ਕੋਈ ਕਬੂਤਰ ਬਿਮਾਰ ਹੋ ਗਿਆ, ਨਵੇਂ ਬੱਚੇ ਨਿਕਲ ਕੇ ਉਹਨੂੰ ਗਜਾਉਣ ਲੱਗ ਗਏ, ਸਿਆਲਾਂ 'ਚ ਇਹਨੂੰ ਠੰਡ ਤੋਂ ਪ੍ਰਬੰਧ ਕਰਨ ਲੱਗ ਗਏ, ਇਦਾਂ ਹੀ ਬਸ ਟਾਈਮ ਲੰਘ ਜਾਂਦਾ, ਬੰਦੇ ਨੂੰ ਪਤਾ ਨਹੀਂ।
ਕੋਈ ਖਾਸ ਯਾਦ ਜੁੜੀ ਇਹਨਾਂ ਨਾਲ ਜਿਹੜੀ ਤੁਹਾਨੂੰ ਬੜੀ ਯਾਦ ਆਉਂਦੀ ਹੋਵੇ ਕਿ ਹਾਂ, ਜੇ ਕਿਤੇ ਬਹਿ ਕਬੂਤਰਾਂ ਦੀ ਗੱਲ ਚੱਲਦੀ ਹੋਣੀ ਤਾਂ ਤੁਸੀਂ ਉਹ ਗੱਲ ਸੁਣਾਉਂਦੇ ਹੋ?
ਨਹੀਂ ਬਈ, ਯਾਦਾਂ ਤਾਂ ਇਹਨਾਂ ਦੇ ਵਿਚਾਰਿਆਂ ਦੀਆਂ ਬਹੁਤ ਜੋੜਤੀਆਂ ਇਹਨਾਂ ਨੇ, ਕੋਈ ਕਸਰ ਹੀ ਨਹੀਂ ਛੱਡੀ ਇੰਨੀਆਂ ਕਿ ਜਦ ਸਾਨੂੰ ਆਸ ਨਹੀਂ ਸੀ।
ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਨਾ ਇਹਨੇ ਕੋਈ ਉਸਤਾਦ ਬਣਾਇਆ, ਨਾ ਕਿਸੇ ਨੂੰ ਮੈਂ ਬਣਾਇਆ। ਨਹੀਂ, ਪੰਜਾਬ ਦੇ ਵਿੱਚ ਲੋਕਾਂ ਨੇ ਲੱਖਾਂ ਰੁਪਇਆ ਉਸਤਾਦਾਂ ਨੂੰ ਦੇ ਕੇ ਉਸਤਾਦ ਧਾਰਦੇ ਆ ਨਾ, ਉਨੀਆਂ ਬਾਜ਼ੀਆਂ ਸ਼ਾਇਦ ਨਹੀਂ ਉਹ ਵੀ ਨਹੀਂ ਜਿੱਤੇ ਜਿੰਨੀਆਂ ਪ੍ਰਮਾਤਮਾ ਨੇ ਸਾਨੂੰ ਜਿਤਾ ਦਿੱਤਾ। ਅਸੀਂ ਤਾਂ ਕੌਣ ਆ ਜਿੱਤਣ ਵਾਲੇ। ਤੇ ਬਹੁਤ ਮਿਹਰ ਆ ਪ੍ਰਮਾਤਮਾ ਦੀ ਬਾਈ। ਇਹਨਾਂ ਦੀਆਂ ਤਾਂ ਲੱਖਾਂ ਹੀ ਯਾਦਾਂ ਸਾਡੀ ਜ਼ਿੰਦਗੀ ਨਾਲ ਜੁੜੀਆਂ ਹੋਈਆਂ। ਸਾਡੇ ਘਰਾਂ ਦੇ ਵਿੱਚ ਇਹਦੇ ਵੀ ਮੇਰੇ ਵੀ ਜਿੰਨਾ ਵੀ ਇਲੈਕਟ੍ਰੋਨਿਕ ਦਾ ਸਮਾਨ ਇਹਨਾਂ ਦਾ ਹੀ ਆ। ਕਿੰਨੇ ਕੂਲਰ, ਫਰਿੱਜਾਂ, ਜੋ ਕੁਝ ਜਿੱਤਿਆ ਹੋਇਆ ਇਹਨਾਂ ਦਾ ਹੀ ਆ। ਮੇਰੇ ਘਰੇ ਸਕੂਟੀ ਖੜੀ, ਉਹ ਮੈਨੂੰ ਇੱਕ ਚੇਲਾ ਬਣ ਕੇ ਗਿਆ ਮੁੰਡਾ, ਉਹ ਦੇ ਗਿਆ। ਟਰੈਕਟਰ ਹੁਣ ਇਹਦੇ ਘਰੇ ਵੀ ਖੜਾ, ਮੇਰੇ ਘਰੇ ਵੀ ਖੜਾ। 2010 ਚ ਮੈਂ 11 ਚ ਫਿਰ ਉਹ ਜਿੱਤਿਆ ਸੀ ਟੀਵੀ, ਉਹ ਹੁਣ ਵੀ ਚੱਲਦਾ ਆਪਣੇ ਘਰੇ, LCD ਸਾਰਾ ਕੁਝ। ਜਾਣੀ ਇਹਨਾਂ ਨੇ ਬਹੁਤ ਕੁਝ ਦਿੱਤਾ ਬਾਈ ਆਪਾਂ ਨੂੰ।
ਬਾਈ ਤੁਸੀਂ ਕਹਿੰਦੇ ਹੋ ਕਬੂਤਰਾਂ ਨਾਲ ਕਿਹੜੀ ਕਿਹੜੀ ਯਾਦ ਜੁੜੀ ਤੁਹਾਡੀ? ਤੇ
ਇਹਨਾਂ ਨੇ ਤਾਂ ਇੰਨੇ ਇਨਾਮ ਜਿੱਤੇ, ਯਾਦ ਹੀ ਰਹਿੰਦੇ ਜੀ। ਜਿੱਕਣ ਹੁਣ ਰੰਗੀਆਂ ਏ, YouTube ਪਰ ਕੱਢ ਕੇ ਦੇਖ ਲਿਓ, ਉਹ ਸਾਰੀ ਉਮਰ ਚੱਲੀ ਹੋ ਜਾਣੀ। ਉਹੋ ਜੀ ਬਾਜੀ ਜਿੱਤਣੀ ਬਹੁਤ ਔਖੀ ਹੈ ਕਿ ਉੱਥੇ ਸਾਰੇ ਹੀ ਪਲੇਅਰ ਤੇ ਪੂਰੇ ਤਕੜੇ।
ਅੱਖਾਂ ਜੀਆਂ ਭਰ ਲਈਆਂ ਤੁਸੀਂ। ਇਹ ਮਤਲਬ ਬੱਚਿਆਂ ਵਾਂਗੂ ਪਾਲਦੇ ਹੋ ਹੈ?
ਹਾਂ ਜੀ, ਹਾਂ ਜੀ, ਬੱਚਿਆਂ ਵਾਂਗੂ ਪਾਲਣੇ ਪੈਂਦੇ ਜੀ। ਜੋ ਛੋਟਾ ਜਿਹਾ ਬੱਚਾ ਹੁੰਦਾ, ਤੁਹਾਨੂੰ ਹੁਣ ਨਿਕਲੇ ਹੋਏ ਬੱਚੇ ਤੁਹਾਨੂੰ ਦਿਖਾਊਂਗਾ ਜੀ ਮੈਂ ਜਾ ਕੇ ਉੱਥੇ ਸੌੜਾ, ਤੇ ਦੇਖੋ ਕਿੰਨੇ ਕਿੰਨੇ ਬੱਚੇ ਪਾਲਣੇ ਪੈਂਦੇ ਜੀ। ਹਾਂ ਜੀ।
ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਗੱਲਬਾਤ ਕੀਤੀ ਤੇ ਰੱਬ ਤੁਹਾਨੂੰ ਤਰੱਕੀਆਂ ਦੇਵੇ। ਸੋ ਇਹ ਨੇ ਸ਼ੌਕੀਨ ਪੰਜਾਬੀ, ਸ਼ੌਂਕ ਕਬੂਤਰਾਂ ਦਾ ਤੇ ਪੰਜਾਬ ਦੇ ਵਿੱਚ ਵੱਡਾ ਨਾਮ ਵੀ ਕਮਾਇਆ ਤੇ ਕਬੂਤਰ ਵੀ ਇੱਕ ਨੰਬਰ ਇਹਨਾਂ ਦੇ ਕੋਲੇ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।